ਓਏ ਪੰਜਾਬੀਓ ਓਏ ਪੰਜਾਬੀਓ ਸੌਂ ਗਏ ਓਏ ਤੂੰ ਤੁਸੀਂ ਸੁੱਤੇ ਪਿਆ ਛੋਡੇ ਜਵਾਕਾਂ ਦੇ ਗਲਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਪਾਏ ਜਾ ਰਹੇ ਆ ਛੋਡੇ ਜਵਾਕਾਂ ਦਾ ਗਲ ਘੁੱਟਿਆ ਜਾ ਰਿਹਾ ਛੋਡੇ ਜਵਾਕਾਂ ਨੂੰ ਮਾਰਿਆ ਜਾ ਰਿਹਾ ਕਿਵੇਂ ਅੱਜ ਹੁਣੀ ਮੇਰੇ ਕੋਲੇ ਫੋਨ ਆਇਆ ਤੇ ਮੈਂ ਉਧਰੋਂ ਨਿਕਲਣ ਲੱਗਾ ਇੱਥੋਂ ਹੁਣ ਸ੍ਰੀ ਚਤਨਿਆ ਸਕੂਲ ਐ ਸ੍ਰੀ ਚਤਨਿਆ ਸਕੂਲ ਮਾਨਸਾ ਤੋਂ ਜਦੋਂ ਆਪਾਂ ਜਾਣਦੇ ਆ ਸਰਦੂਲਗੜ੍ਹ ਨੂੰ ਸੜਕ ਦੇ ਉੱਤੇ ਸਕੂਲ ਪੈਂਦਾ ਪਹਿਲਾਂ ਸਕੂਲ ਦਾ ਨਾਮ ਸੀ ਕੈਮਬ੍ਰਿਜ ਫਿਰ ਉਹਨਾਂ ਤੋਂ ਲੀਟ ਤੇ ਲੈ ਲਿਆ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਆ ਕੇ ਉਹਦਾ ਨਾਮ ਰੱਖ ਲਿਆ ਸ੍ਰੀ ਚਤਨਿਆ ਸਕੂਲ ਉਹ ਸਕੂਲ ਦੇ ਬੱਚੇ ਜਿਹੜੇ ਜਵਾਗ ਪੜ੍ਹਦੇ ਆ ਸਾਡੇ ਪਿੰਡਾਂ ਦੇ ਸ਼ਹਿਰਾਂ ਦੇ ਮਾਨਸਾ ਖੋਰ ਆਲੇ-ਦਾਲੇ ਜ਼ਿਲ੍ਹਿਆਂ ਦੇ ਜਵਾਕ ਜਿਹੜੇ ਸਕੂਲ 'ਚ ਪੜ੍ਹਦੇ ਆ ਉਹਨਾਂ ਜਵਾਕਾਂ ਦੇ ਗਲ ਦੇ ਵਿੱਚ ਇੱਕ ਤਖਤੀ ਪਾ ਦਿੰਦੇ ਆ ਲਿਖ ਕੇ ਆ ਲਿਖਾ ਦਿੰਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਉੱਤੇ ਲਿਖ ਕੇ ਪਾ ਦਿੰਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਹੱਦ ਹੋ ਗਈ ਓਏ ਉਹ ਪੰਜਾਬ ਦੇ ਅੰਦਰ ਪੰਜਾਬੀ ਜਵਾਕਾਂ ਦੇ ਗਲਾਂ ਦੇ ਵਿੱਚ ਇਹ ਤਖਤੀਆਂ ਪਾਈਆਂ ਜਾਂਦੀਆਂ ਹੁਣ ਲਿਖ ਕੇ ਉਹਨੂੰ ਇਹ ਮਹਿਸੂਸ ਕਰਾਇਆ ਜਾਂਦਾ ਹੋਵੇ ਵੀ ਤੂੰ ਬਹੁਤ ਵੱਡਾ ਗਲਤ ਇਨਸਾਨ ਹੈ ਜੇ ਤੂੰ ਆਪਣੀ ਬੋਲੀ ਬੋਲਦਾ ਹੈ ਜਿਹੜਾ ਬੱਚਾ ਜਿਹੜਾ ਜਵਾਕ ਉਹ ਸਕੂਲ ਦੇ ਵਿੱਚ ਮਾੜਾ ਮੋਟਾ ਵੀ ਪੰਜਾਬੀ ਬੋਲਦਾ ਨਾ ਉਹਦੇ ਗਾਲ-ਚਾਲ ਲਿਖ ਕੇ ਤੱਕੀ ਪਾਉਂਦਾ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਤੇ ਉਹਦੇ ਜਿਹੜੇ ਸਬੰਧਤ ਟੀਚਰ ਨੇ ਸਟਾਫ ਹੈ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਹਾਇਤਾ ਦਿੱਤੀ ਜਾਂਦੀ ਹੈ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ ਜਵਾਕ ਨੂੰ ਸਮਝਾਓ ਇਹ ਪੰਜਾਬੀ ਨਹੀਂ ਬੋਲੂਗਾ ਦੂਜੀ ਗੱਲ ਸੁਣ ਲੋ ਪੰਜਾਬ ਦੇ ਜਿਹੜੇ ਟੀਚਰ ਨੇ ਮਾਨਸਾ ਜਲੇ ਟੀਚਰ ਨੇ ਸਾਰੇ ਉੱਥੋਂ ਉਹ ਕੱਢੀ ਜਾ ਰਹੇ ਐ ਇੱਕ ਕਰਕੇ ਲਿਆ ਕੇ ਆਂਧਰਾ ਤੋਂ ਕੇਰਲਾ ਤੋਂ ਲਿਆ ਕੇ ਸਾਰਾ ਸਟਾਫ ਰੱਖ ਲਿਆ ਅੱਜ ਹੀ ਮੇਰੀ ਹੁਣ ਉੱਥੇ ਗੱਲ ਹੋ ਰਹੀ ਸੀ ਕੋਈ ਪੰਜਾਬੀ ਸਮਝਣ ਵਾਲਾ ਟੀਚਰ ਹੀ ਹੈ ਨਹੀਂ ਸਾਰੇ ਕੋਈ ਆਂਧਰਾ ਦਾ ਕੋਈ ਕੇਰਲਾ ਦਾ ਮੈਂ ਕਿਹਾ ਮੈਂ ਪੰਜਾਬੀ ਜਿਹੜਾ ਬੰਦਾ ਸਮਝਾਉਂਦਾ ਨੇ ਮੇਰੀ ਗੱਲ ਕਰਾਓ ਉਹਨਾਂ ਨੇ ਜਿਹੜਾ ਰਿਸੈਪਸ਼ਨ ਤੇ ਬੈਠਾ ਹੁੰਦਾ ਬੰਦਾ ਉਹਨੇ ਮੇਰੀ ਗੱਲ ਕਰਾਈ ਅੱਜ ਉਥੇ ਬੜਾ ਧਰਨਾ ਲੱਗਿਆ ਅੱਜ ਉਥੇ ਲੋਕ ਉੱਠ ਕੇ ਆਏ ਆ ਉਥੇ ਟੀਚਰ ਉੱਠ ਕੇ ਆਏ ਆ ਉਥੇ ਜਥੇਬੰਦਗਾਂ ਵਾਲੇ ਉੱਠ ਕੇ ਆਏ ਆ ਸਕੂਲ ਦੇ ਅੱਗੇ ਮੈਂ ਇਸ ਵੱਲੋਂ ਵੀ ਪੰਜਾਬ ਦੇ ਲੋਕਾਂ ਦਾ ਖਾਸ ਤੌਰ ਤੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਦੇਰ ਆਏ ਦਰਸਤਾ ਇਹਨਾਂ ਗੱਲਾਂ ਨੂੰ ਲੈ ਕੇ ਉੱਠ ਕੇ ਆਏ ਇੱਥੋਂ ਤੱਕ ਵੀ ਕਿਹਾ ਉਹਨਾਂ ਨੇ ਆਪਣੇ ਮਾਨਸਾ ਜ਼ਿਲ੍ਹੇ ਜਿੰਨੇ ਵੀ ਟੀਚਰ ਉੱਥੇ ਲੱਗੇ ਆ ਕਿ ਇਹ ਤਾਂ ਅਨਪੜਾ ਜੀ ਇਹ ਤਾਂ ਗਵਾਰਾ ਜੀ ਇਹਨਾਂ ਨੂੰ ਕੀ ਪਤਾ ਜੀ ਇਹ ਤਾਂ ਬੈਕਵਾਰਡ ਪਿਛੜੇ ਹੋਏ ਇਲਾਕੇ ਦੇ ਲੋਕ ਨੇ ਅਜਿਹਾ ਲਿਆ ਕੇ ਟੀਚਰ ਕੇਰਲਾ ਤੋਂ ਰੱਖਾਂਗੇ ਆਂਧਰਾ ਤੋਂ ਰੱਖਾਂਗੇ ਜਿੰਨੀਆਂ ਪੰਜਾਬ ਦੀਆਂ ਕੋਈ ਸੱਭਿਆਚਾਰਕ ਗਤੀਵਿਧੀਆਂ ਨੇ ਕਲਚਰ ਐਕਟੀਵਿਟੀ ਹੈ ਕੋਈ ਧਰਮ ਨਾਲ ਸੰਬੰਧਤਾ ਇਤਿਹਾਸ ਨਾਲ ਸੰਬੰਧਤਾ ਸਾਰੀਆਂ ਸਕੂਲ ਚੋਂ ਖਤਮ ਕਰਤੀਆਂ ਲਿਆ ਕੇ ਜੋ ਵੀ ਆਂਧਰਾ ਦਾ ਜੋ ਉਥੋਂ ਦਾ ਸੱਭਿਆਚਾਰ ਹੈ ਉਹਨਾਂ ਦੀਆਂ ਗਤੀਵਿਧੀਆਂ ਨੇ ਉਹਨਾਂ ਦਾ ਕਲਚਰ ਉਹ ਸਾਡੇ ਪੰਜਾਬ ਦੇ ਜਵਾਨਾਂ ਦੇ ਥੋਪਿਆ ਜਾ ਰਿਹਾ ਉਹ ਖੋਪੇ ਚੜਾ ਲਿਓ ਪੰਜਾਬੀਓ ਖੋਪੇ ਅਖਾਨੀਆਂ ਕਰੀ ਫਿਰਦੇ ਆ ਓਏ ਦਿਮਾਗ ਤੂੜਾ ਭਰ ਲਿਆ ਤੂੜਾ ਚੁੱਪ ਕਰੇ ਫਿਰਦੇ ਆ ਉਹ ਤੁਹਾਡੇ ਜਵਾਕਾਂ ਨਾਲ ਕੀ ਹੋ ਰਿਹਾ ਤੁਹਾਡੀ ਬੋਲੀ ਨਾਲ ਤੁਹਾਡੇ ਸਭਿਆਚਾਰ ਨਾਲ ਕੀ ਹੋ ਰਿਹਾ ਤੁਹਾਡੇ ਇਤਿਹਾਸ ਨਾਲ ਕੀ ਹੋ ਰਿਹਾ ਤੁਹਾਡਾ ਕੀ ਕੀ ਬਦਲਿਆ ਜਾ ਰਿਹਾ ਤੁਹਾਡਾ ਕੀ ਕੀ ਖਤਮ ਕੀਤਾ ਜਾ ਰਿਹਾ ਉਹ ਨਹੀਂ ਅਸੀਂ ਸਮਝਣ ਨੂੰ ਤਿਆਰ ਹੈਗੇ ਲੋਕ ਹੱਦ ਹੋ ਗਈ ਯਾਰ ਅਸੀਂ ਕਦੇ ਨਹੀਂ ਕਿਹਾ ਵੀ ਆਹ ਬੋਲੀ ਨਾ ਪੜਾਓ ਆਹ ਬੋਲੀ ਨਾ ਪੜਾਓ ਕੋਈ ਬੋਲੀ ਮਾੜੀ ਨਹੀਂ ਸਾਰੀਆਂ ਬੋਲੀਆਂ ਸਤਿਕਾਰਯੋਗ ਨੇ ਹਰ ਬੋਲੀ ਬੰਦੇ ਨੂੰ ਸਿੱਖਣੀ ਚਾਹੀਦੀ ਹੈ ਪੜ੍ਹਨੀ ਚਾਹੀਦੀ ਆਉਣੀ ਚਾਹੀਦੀ ਹੈ ਪਰ ਹੱਦ ਹੋ ਗਈ ਯਾਰ ਪੰਜਾਬ ਦੇ ਅੰਦਰ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਲਿਖ ਕੇ ਪਾ ਦਿੱਤਾ ਜਾਵੇ ਸਾਡੇ ਜਵਾਕਾਂ ਦੇ ਗਲ ਦੇ ਵਿੱਚ ਤਖਤੀ ਕਿ ਤੂੰ ਪੰਜਾਬੀ ਬੋਲਦਾ ਹੈ ਇਹਦਾ ਮਤਲਬ ਉਹਨੂੰ ਇਹ ਮਹਿਸੂਸ ਕਰਾਇਆ ਦੇ ਵੀ ਤੂੰ ਬਹੁਤ ਵੱਡਾ ਗਦਾਰ ਹੈ ਓਏ ਵਾਕਈ ਅਸੀਂ ਆਪਣੀ ਮਾਂ ਬੋਲੀ ਦੇ ਗਦਾਰ ਆ ਓਏ ਉਹ ਸਾਡੇ ਕਾਫਲੇ ਲੁੱਟੇ ਜਾ ਰਹੇ ਉਹ ਸਾਡੀ ਬੋਲੀ ਮਾਰੀ ਜਾ ਰਹੀ ਹੈ ਮੁੱਠਾ ਮੀਟ ਕੇ ਨੁਕਰੇ ਹਾ ਬੈਠੀ ਟੁੱਟੀ ਹੋਈ ਸਤਾਰ ਬਾਬੀਆਂ ਦੀ ਉਹ ਪੁੱਛੀ ਸ਼ਰਫ ਨਾਲ ਜਿਨ੍ਹਾਂ ਨੇ ਬਾਤ ਮੇਰੀ ਵੇ ਮੈਂ ਬੋਲੀ ਆ ਉਹਨਾਂ ਪੰਜਾਬੀਆਂ ਦੀ ਉਹ ਪੰਜਾਬੀਓ ਉਹ ਸਾਨੂੰ ਕਿੰਨੇ ਮਿਹਨੇ ਤਾਨੇ ਭਾਈ ਦੇ ਆ ਵਡੇ ਵੱਡੇ ਸ਼ਹਿਰਾਂ ਨੇ ਵੀ ਕਿਹਾ ਕਿ ਜਿਨ੍ਹਾਂ ਨੇ ਸਾਡੀ ਬਾਤ ਨਹੀਂ ਪੁੱਛੀ ਗੱਦ ਨਹੀਂ ਪੁੱਛੀ ਸਾਨੂੰ ਰੋਲਿਆ ਮਾਰਿਆ ਖਤਮ ਕੀਤਾ ਮੈਂ ਉਹਨਾਂ ਦੀ ਮਾਂ ਬੋਲੀ ਆ ਉਹ ਬੋਲੀ ਮਰ ਗਈ ਮੈਂ ਬੜੇ ਚਿਰ ਦਾ ਕਲਪਦਾ ਓਏ ਮੈਨੂੰ 9 ਸਾਲ ਹੋ ਗਏ ਲੜਦੇ ਨੂੰ ਬੋਲੀ ਪਿੱਛੇ ਪਰਚੇ ਵੀ ਪੁਆਏ ਅੰਦਰ ਵੀ ਗਿਆ ਬੋਰਡਾਂ ਤੇ ਰੰਗ ਮਾਰੇ ਆ ਸਰਹਤਕਾਰੀ ਸਕੂਲ ਰਾਮਪਰੇ ਸੰਗ ਵਾਲਾ ਦਾ ਸਕੂਲ ਜਿੰਨੇ ਸੰਘ ਦੇ ਸਕੂਲ ਨੇ ਇੱਥੇ ਆਰਐਸਐਸ ਦੇ ਸਕੂਲ ਨੇ ਜਿੰਨੇ ਇੱਥੇ ਕ੍ਰਿਸਚਨਾਂ ਦੇ ਸਕੂਲ ਨੇ ਜਿੰਨੇ ਇੱਥੇ ਹੋਰ ਕੋਈ ਸਕੂਲ ਨੇ ਸਾਰੇ ਆਪਣਾ ਆਪਣਾ ਸੱਭਿਆਚਾਰ ਆਪਣਾ ਆਪਣਾ ਇਤਿਹਾਸ ਸਾਡੇ ਜਵਾਕਾਂ ਦੇ ਥੋਪ ਰਹੇ ਆ ਉਹ ਉਹ ਤੁਸੀਂ ਲੱਖਾਂ ਰੁਪਇਆ ਫੀਸਾਂ ਭਰਦੇ ਹੋ ਇਹਨਾਂ ਨੇ ਜੇਬਾਂ ਭਰਦੇ ਹੋ ਉਹਨਾਂ ਨੇ ਬੈਂਕਾਂ ਭਰਦੇ ਹੋ ਆਪਦੀ ਬੁਲੀ ਨੂੰ ਕਤਲ ਕਰਾਉਣ ਖਾਤਰ ਆਪਣੇ ਇਤਿਹਾਸ ਨੂੰ ਬਦਲ ਕਰਾਉਣ ਖਾਤਰ ਉਹ ਸੋਡੇ ਆਲੇ-ਦਾਲੇ ਕੋਈ ਅਕੈਡਮੀਆਂ ਹੋਣਗੀਆਂ ਓਏ ਕੁ ਚੰਗੀਆਂ ਅਕੈਡਮੀਆਂ ਹੋਣਗੀਆਂ ਉਏ ਉਹਨਾਂ ਜਵਾਕ ਪੜਾ ਲਓ ਆਪਣੇ ਆ ਮੈਂ ਬਾਹਰਲੇ ਨੂੰ ਕਹਿਣਾ ਚਾਹਨਾ ਆਉਣ ਕੇ ਹੁਣ ਇਥੇ ਬਾਹਰਲੇ ਮੁਲਖਾਂ ਤੋਂ ਟੂਰਨਾਮੈਂਟ ਕਰਾਇਆ ਜੀ ਫਲਾਨੇ ਪਿੰਡ ਕਬੱਡੀ ਦਾ 2 ਕਰੋੜ ਲਾਤਾ 2 ਕਰੋੜ ਲਾਤਾ ਕਰੋੜ ਲਾਤਾ ਲੋ ਜੀ ਹੁਣ ਵਿਆਹ ਜੀ ਫਲਾਨੇ ਐਨਆਰਆਈ ਦੇ ਬਾਹਰਲੇ ਦੇ ਤੇ ਫਲਾਨਾ ਗਾਉਣ ਵਾਲਾ ਲੱਗਿਆ ਜੀ 15 ਲੱਖ ਰੁਪਏ ਚ ਲਾਇਆ ਗਾਉਣ ਵਾਲਾ ਤੇ ਵਿਆਹ ਦਾ ਖਰਚਾ ਆਇਆ ਜੀ 2 ਕਰੋੜ ਰੁਪਇਆ ਓਏ ਇੰਨਾ ਕੰਮਾਂ ਤੇ ਪੈਸਾ ਖਰਚਣ ਦੀ ਗੁਜਾਏ ਉਹ ਘੱਟੋ ਘੱਟ ਐਨਆਰਆਈ ਉਹ ਘੱਟੋ ਘੱਟ ਬਾਹਰਲੇ ਕੋਈ ਆਪਣੇ ਆਪਣੇ ਇਲਾਕੇ ਚ ਆਪਣੇ ਆਪਣੇ ਜ਼ਿਲ੍ਹੇ ਚ ਕੋਈ ਸਕੂਲ ਹੀ ਅਜੇ ਖੋਲਦੇ ਹੋਏ। ਜਿਹੜਾ ਕੰਮ ਕਰਨ ਵਾਲਾ ਕਈ ਕਈ ਬਾਹਰ ਦੇ ਬੋਲਦੇ ਹੁੰਦੇ ਆ ਕਿ ਭਾਈ ਕੀ ਕਰਗੇ? ਅਸੀਂ ਕੀ ਕਰ ਸਕਦੇ ਆ ਪੰਜਾਬ ਲਈ ਤੁਸੀਂ ਪੰਜਾਬ ਲਈ ਆਹ ਕਰ ਸਕਦੇ ਹੋ। ਦੋ ਦਿਨ ਦੀ ਖਾਤਰ ਉਸੇ ਨਾਮ ਲਾਉਣ ਦੀ ਖਾਤਰ ਵੀ ਕਮੇਟਰੀ ਵਾਲਾ ਨਾਮ ਬੋਲੂਗਾ ਜੀ ਜਾਂ ਫਲੈਕਸ ਬੋਰਡ ਦੇ ਉੱਤੇ ਸਾਡੀ ਫੋਟੋ ਲੱਗ ਜੂਗੀ ਜੀ ਵੀ ਫਲਾਨਾ ਸਾਨੂੰ ਇੱਕ ਟੂਰਨਾਮੈਂਟ ਕਰਾਇਆ ਜੀ। ਓਏ ਆ ਕੰਮ ਕਰੋ ਜਿਹੜਾ ਕਰਨ ਵਾਲਾ ਹੈ ਸਾਡੇ ਕੋਲੇ ਐਜੂਕੇਸ਼ਨ ਪੱਖ ਤੋਂ ਸਿੱਖਿਆ ਦੇ ਪੱਖ ਤੋਂ ਆਪਣੀਆਂ ਯੂਨੀਵਰਸਿਟੀਆਂ ਆਪਣੇ ਕਾਲਜ ਆਪਣੇ ਸਕੂਲ ਆਪਣੇ ਰਿਸਰਚ ਸੈਂਟਰ ਸਾਡੇ ਕੋਚਿੰਗ ਸੈਂਟਰ ਨਹੀਂ ਹੈਗੇ ਓਏ ਜਿੱਥੇ ਪੈਸਾ ਲਾਉਣ ਦੀ ਲੋੜ ਆ ਅੱਜ ਜਿੱਥੇ ਸਾਨੂੰ ਸਾਂਭਣ ਦੀ ਲੋੜ ਆ ਆਉਣ ਵਾਲੀਆਂ ਨਸਲਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬ ਦੇ ਲੋਕੋ ਮੈਂ ਤੁਹਾਡੇ ਮਾਰੇ ਹੱਥ ਬੰਦ ਆ ਰੱਬ ਦਾ ਆਸਤਾ ਤੁਹਾਨੂੰ ਕਿ ਤੁਸੀਂ ਆਪਣੇ ਜਵਾਕਾਂ ਦਾ ਖਿਆਲ ਕਰ ਲੋ ਯਾਰ ਤੁਹਾਡੇ ਜਵਾਕਾਂ ਨਾਲ ਕੀ ਕਰ ਰਹੇ ਨੇ ਯਾਰ ਤੁਹਾਡੇ ਜਵਾਕਾਂ ਦੇ ਦਿਲਾਂ ਦੇ ਵਿੱਚੋਂ ਜੇ ਸਾਡੇ ਜਵਾਕ ਨੂੰ ਯਾਰ ਕਿਸੇ ਇਤਿਹਾਸਤਾ ਨਹੀਂ ਪਤਾ ਹੋਣਾ ਕਿਸੇ ਸ਼ਹੀਦ ਬਾਰੇ ਨਹੀਂ ਪਤਾ ਕਿਸ ਸੂਰਮੇ ਬਾਰੇ ਨਹੀਂ ਪਤਾ ਯੋਦੇ ਬਾਰੇ ਨਹੀਂ ਪਤਾ ਕਿਸੇ ਜੰਗਾ ਬਾਰੇ ਨਹੀਂ ਪਤਾ ਉਹ ਸਾਡਾ ਜਵਾਕ ਕੀ ਹੋਊਗਾ ਕੋਰਾ ਹੋ ਬਿਲਕੁਲ ਸਲੇਟ ਵਰਗਾ ਕਾਗਜ਼ ਵਰਗਾ ਕੋਰਾ ਉਹ ਕੁਝ ਨਹੀਂ ਪੱਲੇ ਹੋਣਾ ਉਹ ਕਿੱਥੋਂ ਆ ਰਿਹਾ ਇਸ ਸਮੇਂ ਸਾਡੀ ਇਹ ਸੱਭਿਆਤ ਨੂੰ ਸੰਭੂਗਾ ਉਹ ਜਾ ਕੇ ਉਹ ਪੈਸਾ ਨਹੀਂ ਓਏ ਹੁੰਦਾ ਹਰ ਇੱਕ ਚੀਜ਼ ਪੈਸਾ ਨਹੀਂ ਹੁੰਦਾ ਨਾ ਪੈਸਾ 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 ਅਸੀਂ ਕੀ ਲੈਣਾ ਆਪਾਂ ਕੀ ਲੈਣਾ ਆਪਾਂ ਆਪਣਾ ਜਵਾਕ ਹੈ ਕੀ ਕਰਾਂਗੇ ਤੁਹਾਡੇ ਜਵਾਕਾਂ ਨੂੰ ਕੱਲਾ ਕੱਲਾ ਜਵਾਕ ਜੰਮ ਲਿਆ ਉਹਨਾਂ ਨੂੰ ਸਕੂਲਾਂ 'ਚ ਖਤਮ ਕਰੀ ਜਾਂਦੇ ਆ ਬਾਹਰ ਨੂੰ ਭੱਜੀ ਜਾਂਦੇ ਆ ਕੋ ਨਸ਼ੇ ਦਾ ਮਰੀ ਜਾਂਦੇ ਆ ਉਹ ਕੀ ਰਹੇਗਾ ਸਾਡੇ ਬੰਦੇ ਯਾਰ ਸੋ ਮੇਰੀ ਬੇਨਤੀ ਹੈ ਪੰਜਾਬੀ ਉਹ ਤੁਹਾਨੂੰ ਹੱਥ ਬੰਨ੍ਹ ਕੇ ਹਰ ਬੰਦਾ ਹਰ ਮਾਂ ਨੂੰ ਹਰ ਭੈਣ ਨੂੰ ਮੇਰੀ ਬੇਨਤੀ ਹੈ ਤੁਹਾਡੇ ਸਕੂਲਾਂ ਜਵਾਕ ਪੜ੍ਹਦੇ ਆ ਉਹਨਾਂ ਜਵਾਕਾਂ ਦੇ ਘਰ ਆਏ ਤਾਂ ਪੁੱਛੋ ਕੀ ਪੜਾਉਂਦੇ ਆ ਕੀ ਸਿਖਾਉਂਦੇ ਆ ਕੀ ਲਿਖਾਉਂਦੇ ਆ ਕਿਹੜੇ ਇਤਿਹਾਸ ਨਾਲ ਜੋੜਦੇ ਆ ਸਕੂਲ 'ਚ ਘੇੜਾ ਮਾਰੂ 15-15 ਪੀਆ ਪੀਆ ਦੇ ਨਾਲ ਬਾਅਦ ਤੇ ਮੈਂ ਇੱਕ ਸਰਕਾਰ ਨੂੰ ਕਹਿਣਾ ਜਾਂ ਸਕੂਲ ਵਾਲਿਆਂ ਨੂੰ ਕਹਿਣਾ ਚਾਹਣਾ ਵੀ ਜਲੂਸ ਕੱਢਾਂਗੇ ਗਲੋਂ ਆ ਕੇ ਫੜ ਕੇ ਜਲੂਸ ਕੱਢਾਂਗੇ ਜੇ ਤੁਸੀਂ ਸਾਡੀ ਬੋਲੀ ਦਾ ਕਾਣ ਕੀਤਾ ਸਾਡੇ ਜਵਾਕਾਂ ਦੇ ਉੱਤੇ ਕੋਈ ਜ਼ਬਰੀ ਹੋਰ ਚੀਜ਼ਾਂ ਥੋਪਣ ਦੀ ਕੋਸ਼ਿਸ਼ ਕੀਤੀ ਤਾਂ ਤੇ ਪੰਜਾਬ ਦੇ ਲੋਕੋ ਸੋਨੂੰ ਇੱਕ ਹੋਕੜਾ ਮਾਰੂਗਾ ਮੈਂ ਉੱਥੇ ਪਹੁੰਚ ਰਿਹਾ ਅੱਜ ਮਾਨਸਾ ਦੇ ਵਿੱਚ ਵੱਡਾ ਇਕੱਠਾ ਹੈ ਪਹੁੰਚੇ ਹੋਏ ਨੇ ਉਥੇ ਮਾ ਮਾਪ ਦਾ ਨਾ ਮੇਰੀ ਗੱਲ ਹੁਣੀ ਹੋਈ ਆ ਪੈਸੇ ਉਹ ਕਹਿ ਰਿਹਾ ਕਿ ਉਸ ਉਥੇ ਮੰਨ ਚੁੱਕੇ ਉਹ ਮੰਗਾ ਸਾਡੀਆਂ ਗੱਲਾਂ ਮੰਨ ਚੁੱਕੇ ਆ ਪਰ ਇਹ ਕੱਲਾ ਮਾਨਸਾ ਦਾ ਮਸਲਾ ਨਹੀਂ ਹੈਗਾ ਇਹ ਮਾਨਸਾ ਪੂਰੇ ਪੂਰੇ ਪੰਜਾਬ ਦਾ ਮਸਲਾ ਪੂਰੇ ਪੰਜਾਬੀਅਤ ਦਾ ਮਸਲਾ ਹੈ ਬੋਲੀ Hindu Sikh Muslim ਸਭ ਦੀ ਸਾਂਝੀ ਆ ਬੋਲੀ ਪੰਜਾਬੀ ਸਾਰੇ ਗੌਰ ਕਰੋ ਆ ਮੈਂ ਦੇਖਦਾ ਸ਼ਹਿਰਾਂ ਚ ਇੱਥੇ ਛੋਟੇ ਛੋਟੇ ਕੰਮ ਚੱਲ ਪਿਆ ਆ ਵਾ ਰਾਮਪਰਾ ਮੇਰਾ ਪੂਰਾ ਸ਼ਹਿਰ ਆ ਉਹ ਮੈਂ ਕਈ ਵਾਰੀ ਦੁਕਾਨ ਤੇ ਖੜਾ ਹੁੰਨਾ ਉਥੇ ਕਈ ਬੀਬੀਆਂ ਆਉਂਦੀਆਂ ਸਮਾਨ ਲੈਣ ਕੋਈ ਹਿੰਦੀ ਦੀ ਗੱਲ ਕਰਦੇ ਆ ਛੋਟਾ ਨਾਲ ਜਵਾਬ ਖੜਾ ਹੁੰਦਾ ਉਹਨੇ ਹਿੰਦੀ ਦੀ ਗੱਲ ਕਰਦੇ ਆ ਆਪਣੀ ਬੋਲੀ ਨੂੰ ਨਫ਼ਰਤ ਨਾ ਕਰੋ ਯਾਰ ਬੋਲੀ ਮਰ ਗਈ ਛੋਟੀ ਅ ਗੌਨ ਵਾਲੇ ਦੇਖਦਾ ਉਹਨਾਂ ਮੈਂ ਗੌਂਦੇ ਪੰਜਾਬੀ ਚ ਐ ਲਿਖਦੇ ਪੰਜਾਬੀ ਚ ਐ ਫਿਲਮਾਂ ਪੰਜਾਬੀ ਚ ਬਣਾਉਂਦੇ ਐ ਪੈਸਾ ਪੰਜਾਬੀਆਂ ਤੋਂ ਕਮਾਉਂਦੇ ਐ ਜਦੋਂ ਕੋਈ ਇੰਟਰਵਿਊ ਕਰਨੀ ਐ ਕਿਸੇ ਪੱਤਰਕਾਰਾਂ ਕੋਲੇ ਬੋਲਣਾ ਉਦੋਂ ਅੰਗਰੇਜ਼ੀ ਆਰੇ ਜਵਾਕਾਂ ਅੰਗਰੇਜ਼ੀਆ ਇੱਕ ਬੀਬੀ ਮੈਂ ਦੇਖਦਾ ਨਾ ਨੀਰੂ ਬਾਜਵਾ ਐਕਟਰ ਨਹੀਂ ਕਲਾਕਾਰ ਨਹੀਂ ਐ ਬੜੀਆਂ ਚੰਗੀਆਂ ਫਿਲਮਾਂ ਬਣਾਈਆਂ ਨੇ ਪੰਜਾਬੀ ਫਿਲਮਾਂ ਬਣਾਈਆਂ ਕਲਾਕਾਰ ਨੇ ਉਸਨੇ ਤੇ ਮੈਂ ਉਹਦੇ ਇੱਕ ਦਿਨ ਦੇਖਣ ਲੱਗਾ ਕੁਦਰਤੀ ਮੇਰੇ ਸਾਹਮਣੇ ਕੋਈ ਇੰਸਟਾਗ੍ਰam ਤੇ ਵੀਡੀਓ ਉਹ ਆਪਣੇ ਜਵਾਕਾਂ ਨਾਲ ਉਹ ਦੋ ਪਤਾ ਨਹੀਂ ਤਿੰਨ ਕੁੜੀਆਂ ਨਾਲ ਉਸ ਬੀਬੀ ਦੇ ਤੇ ਉਹਨਾਂ ਨਾਲ ਹੀ ਅੰਗਰੇਜ਼ੀ ਚ ਲੱਗੀ ਹੋਈ ਐ ਉਹ ਸੋਦਾ ਅਸਰ ਹੁੰਦਾ ਸੋਨੂੰ ਲੋਕ ਦੇਖਦੇ ਆ ਜਵਾਕ ਦੇਖਦੇ ਆ ਕਿਉਂਕਿ ਤੁਸੀਂ ਐਸ ਵੇਲੇ ਸਾਡੇ ਪੰਜਾਬੀਆਂ ਦੇ ਰੋਲ ਮਾਡਲ ਬਣੇ ਹੋਇਓ ਸਾਡੇ ਰੋਲ ਮਾਡਲ ਸ਼ਹੀਦ ਯੋਧੇ ਸੂਰਮੇ ਨਹੀਂ ਗਾਉਣ ਵਾਲੇ ਬਣੇ ਹੋਏ ਛਡਾਸਰ ਹੁੰਦਾ ਇਹਨਾਂ ਗੱਲਾਂ ਦਾ ਉਹੀ ਕੁਝ ਲੋਕ ਜਵਾਕ ਆਪਣੇ ਕਲਾ ਸ਼ੁਰੂ ਕਰ ਦਿੰਦੇ ਆ ਲੋਕ ਕਲਾ ਸ਼ੁਰੂ ਕਰ ਦਿੰਦੇ ਆ ਆ ਰੱਬ ਦਾ ਬਾਸਤਾ گاਉਣ ਵਾਲੇ ਕਲਾਕਾਰੋ ਓਏ ਹੁਣ ਤੱਕ ਪੰਜਾਬੀ ਦੇ ਨਾਂ ਦੇ ਉੱਤੇ ਕਮਾਈਆਂ ਕੀਤੀਆਂ ਓਏ ਪੰਜਾਬੀ ਦੇ ਸਿਰ ਤੇ ਰੋਟੀ ਕਮਾਈ ਪੰਜਾਬੀ ਦੇ ਨਾਂ ਦੇ ਸ਼ੋਹਰਤ ਦੌਲਤਾਂ ਮਾਣ ਸਨਮਾਨ ਨਾ ਸਭ ਕੁਝ ਕਮਾਇਆ ਤੇ ਬੈਠ ਕੇ ਪੱਤਰਕਾਰ ਦੇ ਮੂਹਰੇ ਅੰਗਰੇਜ਼ੀ ਝਾੜੀ ਜਾਂਦੇ ਹੁੰਦੇ ਆ ਹੱਦ ਹੋ ਗਈ ਯਾਰ ਅਸਲ ਦੇ ਵਿੱਚ ਅਸੀਂ ਗੁਲਾਮ ਲੋਕ ਆ ਇੱਥੋਂ ਆ ਦਿਮਾਗੀ ਮਾਨਸਿਕ ਗੁਲਾਮੀ ਦੇ ਅਸ਼ਕਾਰ ਲੋਕਾਂ ਸੀ ਕੋਈ ਬਲੀ ਮਾੜੀ ਨਹੀਂ ਬੋਲੋ ਜਿੱਥੇ ਲੋੜ ਪੈਂਦੀ ਐ ਆਪਣੇ ਲੋਕਾਂ ਚ ਬਹਿ ਕੇ ਯਾਰ ਤੁਸੀਂ ਅੰਗਰੇਜ਼ੀ ਹਿੰਦੀ ਆ ਕਈ ਤਾਂ ਬੋਰਡਾਂ ਦੇ ਉੱਤੇ ਹਲੇ ਤੱਕ ਨਹੀਂ ਪੰਜਾਬੀ ਦਾ ਕੋਈ ਮੂਹ ਮੰਹੰਦਰਾ ਬਣਿਆ ਦਫ਼ਤਰਾਂ ਦੇ ਵਿੱਚ ਪੰਜਾਬੀ ਲਾਗੂ ਨਹੀਂ ਹੋ ਰਹੀ ਸਰਕਾਰ ਨੂੰ 2009 ਦਾ ਹਾਈ ਕੋਰਟ ਨੇ ਕੀਤਾ ਹੋਇਆ ਵੀ ਸਾਨੂੰ ਤੁਸੀਂ ਇੱਥੇ ਆਪਣਾ ਜਿਹੜੇ ਬੱਦੇ ਮਹੀਆ ਕਰਾਓ ਅਦਾਲਤਾਂ ਦੇ ਵਿੱਚ ਤੇ ਸੋਡੀ ਜਿਹੜੀ ਥੱਲੇ ਸਾਰੀ ਕਾਰਵਾਈਆਂ ਇਹਠੀਆਂ ਅਦਾਲਤਾਂ ਨੇ ਸੈਸ਼ਨ ਜੱਜ ਤੱਕੋ ਪੰਜਾਬੀ ਵਿੱਚ ਕਰਦਾਂਗੇ ਕੈ ਸਰਕਾਰਾਂ ਲਾਂਗੀਆਂ ਕੋਈ ਕਾਰਵਾਈ ਨਹੀਂ ਹੋਈ ਸੋਹੀ ਪਹੁੰਚ ਰਹੇ ਆ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਸਕੂਲਾਂ ਵਾਲਿਆਂ ਨੂੰ ਵੀ ਜੇ ਆਹ ਕੁਛ ਹੁੰਦਾ ਰਿਹਾ ਅਸੀਂ ਜਲੂਸ ਕੱਢਾਂਗੇ ਟਕਾ ਕੇ ਧਰ ਕੇ ਇਹਦੀ ਜ਼ਿੰਮੇਵਾਰ ਸਰਕਾਰ ਆ ਇਹ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਮਾਂ ਬੋਲੀ ਨੂੰ ਐ ਨਹੀਂ ਹੋਣ ਦਾ ਆਹ ਕੁਛ ਹੋ ਰਿਹਾ ਸਾਡੇ ਸਕੂਲਾਂ 'ਚ ਮਾਂ ਬੋਲੀ ਨਾਲ ਕਿਉਂ ਨਹੀਂ ਇਹਨਾਂ ਸਕੂਲਾਂ ਦੀ ਮਾਨਤਾ ਰੱਦ ਕੀਤੀ ਜਾਂਦੀ ਕਰੋ ਪੰਜ 10 ਸਕੂਲਾਂ ਦੀ ਮਾਨਤਾ ਦਾ ਜੇ ਨਾਂ ਨਹੀਂ ਤੇ ਆ ਜਾਣ ਆ ਜਾਇਓ ਕਿਤੇ ਦੱਖਣ 'ਚ ਆ ਜਾਇਓ ਕਿਤੇ ਬੰਗਾਲ 'ਚ ਜਿਹੜਾ ਬੰਦਾ ਉੱਥੇ ਕੋਈ ਦੂਜੀ ਤੀਜੀ ਬੋਲੀ 'ਚ ਪੂਰੇ ਦੱਖਣ 'ਚ ਉਹ ਸਮਾਨ ਮੰਗਦਾ ਨਾ ਦੁਕਾਨ ਤੇ ਜਾ ਕੇ ਸਮਾਨ ਦੇਣਾ ਦੂਰ ਦੀ ਗੱਲ ਉਹ ਬੋਲਦੇ ਵੀ ਨਹੀਂ ਮੈਂ ਪਿੱਛੇ ਗਿਆ ਸੀ ਸਾਰਾ ਦੱਖਣ ਤੁਹਾਨੂੰ ਦਿਖਾਇਆ ਬੰਗਾਲ ਦਿਖਾਇਆ ਸਕੂਲਾਂ ਦਫ਼ਤਰਾਂ ਸ਼ਹਿਰਾਂ ਦੇ ਬੋਰਡ ਕਾਲਜਾਂ ਦੇ ਬੋਰਡ ਬੱਸਾਂ ਦੇ ਬੋਰਡ ਟਰੱਕਾਂ ਦੇ ਬੋਰਡ ਸੜਕਾਂ ਦੇ ਬੋਰਡ ਆਪਣੀ ਬੋਲੀ ਬੰਗਲਾ ਇਦਰ ਤਾਮਲ ਕੰਨੜਾ ਮਲਿਆਲਮ ਸਾਰੀ ਉਹਨਾਂ ਉਹਨਾਂ ਆਪਣੀ ਬੋਲੀ ਚ ਉਹਨਾਂ ਲੋਕਾਂ ਨੂੰ ਸਿੱਖੋ ਰੈਂਡਾ ਖੁੰਦਾ কারਟੂਨ ਵਾਲਾ ਜਲੂਸ ਕੱਢੀ ਜਾਂਦੇ ਆ ਹਿੰਦੀ ਚ ਕਾਰਟੂਨ ਹੁੰਦੇ ਆ ਉਹ ਸਾਡੇ ਜਵਾਕ ਘਰੇ ਹਿੰਦੀ ਬੋਲਣ ਲੱਗ ਜਾਂਦੇ ਆ ਮੈਂ ਘਰੇ ਜਾਣਾ ਕਿੰਗਾ ਪਿੰਡਾਂ ਜਾਣ ਦਾ ਮੌਕਾ ਮਿਲਦਾ ਘਰਾਂ ਚ ਜਵਾਕ ਹਿੰਦੀ ਬੋਲੀ ਜਾਂਦੇ ਹੁੰਦੇ ਆ ਮੈਂ ਤੁਹਾਨੂੰ ਅੱਜ ਅੱਗੇ ਵੀ ਕਈ ਵਾਰੀ ਦੱਸਣਾ ਅੱਜ ਵੀ ਸੁਣਾ ਦੇਣਾ ਲੁਧਿਆਣੇ ਬਾਗ ਮਕਤਬ ਤੇ ਮਿੱਤਰ ਦੇ ਘਰੇ ਉਹ ਇੱਕ ਨਾਲ ਗਮੰਡੀਆਂ ਦੀ ਜਵਾਖੜੀ ਖੇਡਣ ਆ ਗਈ ਉੱਥੇ ਉਹ ਹਿੰਦੀ ਬੋਲੇ ਮੈਂ ਘਰਦਾਨ ਨੂੰ ਪੁੱਛਿਆ ਮਖਾ ਕੁੜੀ ਕਿੰਨਾ ਦੀ ਆ ਬਾਹਰੋਂ ਆ ਕੇ ਪਰਿਵਾਰ ਬਸਿਆ ਕਹਿੰਦੇ ਨਹੀਂ ਆਪਣੇ ਗਵਾਂਢੀ ਆ ਪਰਿਵਾਰ ਤਾਂ ਇੱਥੋਂ ਦਾ ਰਹਿਣ ਵਾਲਾ ਮਖਾ ਕੁੜੀ ਦੀ ਉਂਗਲ ਫੜੀ ਮਾ ਪੁੱਤ ਆ ਜਾ 6 ਸਾਲ ਦੀ ਕੁੜੀ ਸੀਗੀ ਮੈਂ ਚੱਲ ਤਰੇ ਘਰੇ ਚੱਲਦਿਆਂ ਅਸੀਂ ਬਾਹਰ ਖੜਕਾਇਆ ਤੇ ਬਜ਼ੁਰਗ ਨਿਕਲਿਆ ਅੰਦਰੋਂ ਬਜ਼ੁਰਗ ਨਿਕਲਿਆ ਉਹਦੇ ਗਾਤਰਾ ਪਾਇਆ ਹੋਇਆ ਸਿਰ ਤੇ ਦਮਾਲਾ ਬੰਨਿਆ ਹੋਇਆ ਮੈਂ ਫੱਦੇ ਬੁਲਾਈ ਮਖਾ ਜੀ ਬੱਚੀ ਕਹਿੰਦਾ ਮੇਰੀ ਪੋਤੀ ਹੈ ਮਾ ਜੀ ਹਿੰਦੀ ਬੋਲੀ ਜਾਂਦੀ ਹੈ ਅੰਦਰੋਂ ਦੀ ਮਾਂ ਨਿਕਲੀ ਕੁੜੀ ਦੀ ਉਹ ਮਨੂੰ ਬਜ਼ੁਰਗ ਕਹਿੰਦਾ ਕਹਿੰਦਾ ਸ਼ੇਰਾ ਕਹਿੰਦਾ ਉਹ ਕੁੜੀ ਦੀ ਮਾਂ ਐ ਇਸ ਬੱਚੀ ਦੀ ਮਾਂ ਐ ਕਹਿੰਦਾ ਉਹਨੇ ਐਮਏ ਪੰਜਾਬੀ ਕੀਤੀ ਹੋਈ ਐ ਤੇ ਕਹਿੰਦਾ ਸਾਡੀ ਜਵਾਖੜੀ ਪੜਦੀ ਪੜਾ ਕਿੱਥੇ ਐ ਗੁਰੂ ਨਾਨਕ ਪਬਲਿਕ ਸਕੂਲ ਚਿਲ੍ਹਦੀਆਣੇ ਸਕੂਲ ਦਾ ਨਾਮ ਗੁਰੂ ਨਾਨਕ ਪਬਲਿਕ ਸਕੂਲ ਬੱਚੀ ਦੀ ਮਾਂ ਦੀ ਐਮਏ ਪੰਜਾਬੀ ਗੋਰ ਸਿੱਖ ਪਰਿਵਾਰ ਦੇ ਜਵਾਗੜੀ ਹੁੰਦੀ ਬੋਲਦੀ ਐ ਬਾਤ ਤੁਹਾਡੇ ਪੰਜਾਬੀਓ ਸੌਂਗੇ ਲੰਮੀਆਂ ਤਾਣ ਕੇ ਘੋੜੇ ਵੇਚ ਕੇ ਸੌਂਗੇ ਕੋਈ ਪ੍ਰਵਾਹ ਨਹੀਂ ਕੀ ਹੋਈ ਜਾਂਦਾ ਕੀ ਖਤਮ ਕਰੀ ਜਾਂਦੇ ਸਾਡਾ ਸੁੱਤੇ ਰਹੋ ਛੱਤਰ ਪਾਣ ਕੇ ਤੁਹਾਡੇ ਯੁੱਤੀ ਫਿਰੂ ਯਾਦ ਰੱਖਿਓ ਸਭ ਕੁਝ ਤੁਹਾਡਾ ਤਬਾਹ ਹੋਣਾ ਤੇ ਨਾ ਜਾਗੇ ਹਲੇ ਵੀ ਸੋ ਅਸੀਂ ਸਕੂਲਾਂ ਨੂੰ ਸਿੱਧੇ ਰੂਪ ਵਿੱਚ ਚੇਤਾਵਨੀ ਹੈ ਜਿਹੜਾ ਸਕੂਲ ਸਾਡੀ ਮਾਂ ਬੋਲੀ ਦਾ ਕਾਣ ਕਰੂਗਾ ਸਾਡੇ ਸਭਿਆਚਾਰ ਦਾ ਕਾਣ ਕੋ ਜਦੋਂ ਸਾਡੇ ਕੋਲ ਗੱਲ ਪਹੁੰਚ ਗਈ ਅਸੀਂ ਪਹੁੰਚਾਂਗੇ ਪਹੁੰਚਾਂਗੇ ਤੇ ਅਗਲੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਬਥੇ ਮਾਹੌਲ ਕੀ ਬਣਦਾ ਸਰਕਾਰ ਦੀ ਹੈ ਜ਼ਿੰਮੇਵਾਰੀ ਬਹੁਤ ਹੋ ਗਿਆ ਹੁਣੇ ਬਰਦਾਸ਼ਤ ਨਹੀਂ ਹੋਣੀਆਂ ਗੱਲਾਂ ਯਾਰ ਕਾਲਜਾਂ ਮਸਦਾ ਗੱਲਾਂ ਸੁਣ ਕੇ ਆ ਸਾਡੇ ਪੰਜਾਬ ਦੇ ਵਿੱਚ ਬਾਹਰ ਚੱਲੇ ਇੱਕ ਬਾਹਰ ਵੀ ਕਿਉਂ ਚੱਲੇ ਉਹ ਪੰਜਾਬ ਦੇ ਵਿੱਚ ਹੀ ਆ ਕੇ ਪੰਜਾਬ ਦੇ ਸਕੂਲਾਂ 'ਚ ਹੀ ਆ ਕੇ ਉਹ ਤੁਸੀਂ ਸਾਡੀ ਬੋਲੀ ਨੂੰ ਮਾਰੀ ਜਾਂਦੇ ਹੋ ਹੁਣ ਇੱਕ ਸੱਜਣ ਲਿਖਦਾ ਰਿਸਪੈਕਟ आवर ਪੰਜਾਬੀ ਬੋਲੀ ਵਾਹ ਸੱਜਣਾ ਤੇਰੇ ਸਤਕੇ ਜਾਵਾ ਥੱਲੇ ਇੱਕ ਲਿਖਦਾ ਗੁੱਡ ਨਾਈਸ ਮੈਂ ਪੰਜਾਬੀ ਨੂੰ ਪੱਟੀ ਜੰਨਾ ਮੇਰਾ ਸੰਗ ਬਹਿ ਗਿਆ 15 ਮਿੰਟ ਹੋ ਗਏ ਮੈਨੂੰ ਲੱਗੇ ਉਹਨੂੰ 8 ਸਾਲ ਹੋ ਗਏ ਲੜਦੇ ਨੂੰ ਥੱਲੇ ਲਿਖ ਦਿੰਦਾ ਗੁੱਡ ਨਾਈਸ ਰਿਸਪੈਕਟ ਦੀ ਬਾਤ ਤੁਹਾਡੇ ਉਹ ਪੰਜਾਬੀ ਵਿੱਚ ਟਿੱਪਣੀਆਂ ਕਰੋ ਦਸ ਘੱਟ ਪੰਜਾਬੀ ਵਿੱਚ ਕਰੋ ਕੋਈ ਕੰਮਕਾਰਾ ਪੰਜਾਬੀ ਵਿੱਚ ਕਰੋ ਬੋਲ ਚਾਲ ਪੰਜਾਬੀ ਵਿੱਚ ਰੱਖੋ ਆ ਜਿਹੜੇ ਤੁਹਾਡੇ ਕੋਲ ਹੁੰਦੇ ਆ ਪੰਜਾਬੀ ਵਾਲੇ ਸੌਫਟਵੇਅਰ ਵਗੈਰਾ ਇਹ ਭਰ ਲਿਆ ਕਰੋ ਇਹਨਾਂ ਚ ਆ ਜਾਂਦੀ ਅਸੀਂ ਸਾਰਾ ਸਾਡਾ ਪੰਜਾਬੀ ਚ ਹੀ ਹੈ ਸਾਡੇ ਸਾਰੇ ਫੋਨ ਆ ਫੇਰ ਆ ਗਿਆ ਗੁੱਡਬਾਈ ਵਾਲਾ ਮੈਂ ਕਿਹੜੀ ਗੱਲ ਨੂੰ ਪਿੱਠੀ ਜਾਣਾ ਤੁਸੀਂ ਗੁੱਡ ਤੇ ਖੜੇ ਹੋ ਮੈਂ ਫੇਰ ਕਹਣਾ ਬੋਲੀ ਕੋਈ ਮਾੜੀ ਨਹੀਂ ਹਰ ਬੋਲੀ ਆਪਣੇ ਥਾਂ ਤੇ ਆ ਔਰ ਥੋਡੀ ਬੋਲੀ ਮਰ ਗਈ ਥੋਡੀ ਪਛਾਣ ਨੇ ਮਰ ਜਾਣਾ ਥੋੜੇ ਵਜੂਦ ਨੇ ਮਰ ਜਾਣਾ ਫਿਰ ਇਤਿਹਾਸ ਨੇ ਮਰ ਜਾਣਾ ਥੋਡੀ ਸਭਿਆਤਾ ਥੋਡੀ ਬੋਲੀ ਕਰਕੇ ਆ ਓਏ ਆਜੋ ਪਹੁੰਚਦੇ ਆ ਅਸੀਂ ਦੇਖਦੇ ਆ ਕੀ ਬਣਦਾ